ਮੈਨੂੰ ਪਰਿਵਾਰ ਦਾ ਮੁਖੀਆ ਤੁਸੀਂ ਚੁਣਿਆ ਹੋਇਆ ਹੈ ਔਰ ਮੈਂ ਇਸ ਗੱਲ ਤੇ ਬਿਲਕੁਲ ਮੋਹਰ ਲਾਉਣਾ ਕਿ ਜਦੋਂ ਤੁਸੀਂ ਪਿੰਡਾਂ ਜਾਂਦੇ ਹੋ, ਜਦੋਂ ਕੰਮ ਗਿਣਾਉਣ ਦੀ ਵਾਰੀ ਆਉਂਦੀ ਹੈ, ਤੁਹਾਡੀਆਂ ਉਂਗਲਾਂ ਜਾਂ ਕਾਪੀ ਦਾ ਪੈਨ ਦੀ ਜਾਂ ਵਰਕਾ ਮੁੱਕ ਸਕਦਾ, ਕੰਮ ਨਹੀਂ ਮੁੱਕਦੇ ਜਿਹੜੇ ਆਪਾਂ ਕਰ ਚੁੱਕੇ ਹਾਂ ਹੁਣ ਤੱਕ ਸਾਢੇ ਤਿੰਨ ਸਾਲਾਂ 'ਚ। ਉਹ ਭਾਵੇਂ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਹੋਣ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ, ਉਹ ਭਾਵੇਂ ਪਹਿਲੀ ਵਾਰ ਚਾਲੀ ਚਾਲੀ ਸਾਲਾਂ 'ਚ ਪਹਿਲੀ ਵਾਰ, ਪੰਜਾਹ ਪੰਜਾਹ ਸਾਲਾਂ 'ਚ ਪਹਿਲੀ ਵਾਰ ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਖੇਤਾਂ ਨੂੰ ਪਹੁੰਚਿਆ ਹੋਵੇ, ਉਹ ਭਾਵੇਂ ਬਿਜਲੀ ਦਿਨੇ ਆਉਣ ਦੀ ਗੱਲ ਹੋਵੇ, ਉਹ ਭਾਵੇਂ ਟੋਲ ਟੈਕਸ ਖਤਮ ਕਰਨ ਦੀ ਗੱਲ ਹੋਵੇ, ਜਿਹਦੇ ਨਾਲ ਚੌਂਹਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, ਚੌਂਹਠ ਲੱਖ ਰੁਪਈਆ। ਪਹਿਲਾਂ ਉਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਸੀ ਦੂਜਿਆਂ ਦੇ, ਕਿਉਂਕਿ ਇਲੀਗਲ ਚੱਲ ਰਹੇ ਸੀ, ਵਧਾ ਦਿੰਦੇ ਸੀ ਉਹਦੇ ਦਿਨ ਵੀ ਦੋ ਸੌ ਦਿਨ ਵਧਾ ਦਿੰਨੇ ਆ, ਸੌ ਦਿਨ ਤੇਰਾ, ਸੌ ਦਿਨ ਮੇਰਾ। ਪਰ ਇੱਕ ਕਹਾਵਤ ਹੋਰ ਵੀ ਹੈ ਵੀ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦੇ ਸਾਧ ਦਾ ਦਿਨ ਆ ਗਿਆ, ਚੋਰ ਵਾਲੇ ਬੰਦ ਹੋ ਗਏ।